ਮੇਰਾ ਨਾਮ ਗੁਰਧਿਆਨ ਸਿੰਘ, ਸਰਪੰਚ ਪਿੰਡ ਨਰੂਆਣਾ।
ਕੀ ਅੱਜ ਮੀਟਿੰਗ ਹੋਈ ਹੈ, ਕੀ ਮਤਾ ਪਾਇਆ ਜੀ?
ਅੱਜ ਅਸੀਂ ਸਾਰੀ ਪੰਚਾਇਤ ਨੇ ਤੇ ਨਗਰ ਵਾਸੀਆਂ ਦੇ ਸਹਿਯੋਗ ਨਾਲ ਰਲ ਕੇ ਇਹ ਮਤਾ ਪਾਇਆ ਕਿ ਜੋ ਅਵਾਰਾ ਪਸ਼ੂ ਔਰ ਅਵਾਰਾ ਕੁੱਤੇ ਜ਼ਿਆਦਾ ਵੱਧ ਚੁੱਕੇ ਹਨ, ਜਿਨ੍ਹਾਂ ਨਾਲ ਰੋਡਾਂ ਦੇ ਉੱਪਰ ਐਕਸੀਡੈਂਟ ਹੁੰਦੇ ਆ। ਐਕਸੀਡੈਂਟ ਹੋਣ ਕਾਰਨ ਕੀਮਤੀ ਜਾਨਾਂ ਸਾਡੇ ਜਾ ਰਹੀਆਂ ਨੇ। ਪਿਛਲੇ ਦਿਨੀ ਆਪੀ ਆਪਾਂ ਵੇਖਿਆ ਕਿ ਆਪਣੇ ਪੰਜਾਬ ਦਾ ਬਹੁਤ ਹੀ ਹੋਣਹਾਰ ਇੱਕ ਪ੍ਰਸਿੱਧ ਗਾਇਕ ਰਾਜਵੀਰ ਜਾਵੰਦਾ, ਜੋ ਕਿ ਅਵਾਰਾ ਪਸ਼ੂਆਂ ਦੇ ਕਾਰਨ ਇਸ ਦੁਨੀਆ ਤੋਂ ਚਲੇ ਗਏ।
ਹਾਂਜੀ।
ਉਸ ਨਾਲ ਆਪਣੇ ਉਹਨਾਂ ਦੇ ਚਾਹੁਣ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਦੁੱਖ ਹੋਇਆ ਗਾ। ਸਾਨੂੰ ਵੀ ਇਹ ਚੀਜ਼ ਅਸੀਂ ਕਾਫੀ ਪਹਿਲਾਂ ਵੀ ਸਰਕਾਰਾਂ ਨੂੰ ਮੰਗ ਕੀਤੀ ਹੈ ਵੀ ਇਹਨਾਂ ਚੀਜ਼ਾਂ ਵੱਲ ਧਿਆਨ ਦਿੱਤਾ ਜਾਵੇ, ਵੀ ਅਵਾਰਾ ਪਸ਼ੂਆਂ ਨੂੰ ਇਹਨਾਂ ਦੀ ਰੋਕਥਾਮ ਕਰਕੇ ਇਹਨਾਂ ਨੂੰ ਗਊਸ਼ਾਲਾ ਵਿੱਚ ਛੱਡਿਆ ਜਾਵੇ ਜਾਂ ਜੋ ਅਵਾਰਾ ਕੁੱਤੇ ਆ ਉਹਨਾਂ ਦੀ ਰੋਕਥਾਮ ਕੀਤੀ ਜਾਵੇ, ਤਾਂ ਜੋ ਅਸੀਂ ਆਪਣੀਆਂ ਆਪਣਿਆਂ ਤੋਂ ਕੀਮਤੀ ਜਾਨਾਂ ਜੋ ਜਾ ਰਹੀਆਂ ਨੇ ਐਕਸੀਡੈਂਟ ਕਾਰਨ, ਉਹਨਾਂ ਤੋਂ ਬਚਾਅ ਹੋ ਸਕੇ। ਸਾਡੀ ਪੰਚਾਇਤ ਵੱਲੋਂ ਅੱਜ ਇੱਕ ਮਤਾ ਪਾਇਆ ਗਿਆ ਹੈ ਕਿ ਉਹਦੇ ਵਿੱਚ ਇਹ ਅਸੀਂ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਅਵਾਰਾ ਪਸ਼ੂਆਂ ਦਾ ਪ੍ਰਬੰਧ ਕੀਤਾ ਜਾਵੇ। ਜਿਵੇਂ ਕਿ ਹੁਣ ਆਪਾਂ ਵੇਖਦੇ ਹਾਂ ਕਿ ਸਰਕਾਰਾਂ ਸਾਥੋਂ ਰੋਡ ਟੈਕਸ ਲੈਂਦੀਆਂ ਹੈਗੀਆਂ, ਆਪਾਂ ਗਊ ਟੈਕਸ ਲੈ ਰਹੀਆਂ ਨੇ, ਅਤੇ ਉਸ ਦੇ ਵਿੱਚ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਕਿ ਸਾਰੀਆਂ ਸੂਬਿਆਂ ਦੀਆਂ ਸਰਕਾਰਾਂ ਨੂੰ ਵੀ ਅਵਾਰਾ ਪਸ਼ੂਆਂ 'ਤੇ ਇਸ ਚੀਜ਼ ਵੱਲ ਵੀ ਧਿਆਨ ਦਿੱਤਾ ਜਾਵੇ, ਤਾਂ ਕਿ ਜੋ ਜੋ ਆਪਣੀਆਂ ਕੀਮਤੀ ਜਾਨਾਂ ਐਕਸੀਡੈਂਟ 'ਚ ਜਾਂਦੀਆਂ ਉਹਨਾਂ ਤੋਂ ਬਚਿਆ ਜਾ ਸਕੇ। ਉਸ ਤੋਂ ਬਾਅਦ ਅਸੀਂ ਮੰਨ ਲਓ ਵੀ ਪਿੰਡਾਂ 'ਚੋਂ ਜੋ ਵੀ ਅਵਾਰਾ ਪਸ਼ੂ ਛੱਡੇ ਜਾਂਦੇ ਹੈਗੇ ਜਾਂ ਕੋਈ ਵੀ ਬੰਦਾ ਛੱਡਦਾ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਵੀ ਉਹਨਾਂ ਨੂੰ ਭਾਈ ਆਪਾਂ ਸਾਂਭਿਆ ਕਰੀਏ।
ਹੂੰ।
ਵੀ ਆਪਾਂ ਜਦੋਂ ਪਸ਼ੂ ਦੁੱਧ ਦੁੱਧ ਦਿੰਦਾ ਗਾ, ਓਨਾ ਚਿਰ ਉਹਨੂੰ ਸਾਂਭਦੇ ਹਾਂ।
ਦੁੱਧ ਦਿੰਦਾ ਉਹ।
ਅਸੀਂ ਸਾਡੇ ਪਿੰਡ 'ਚ ਵੀ ਇਹੀ ਸਾਰੇ ਨਗਰ ਨੂੰ ਇਹੀ ਬੇਨਤੀ ਕੀਤੀ ਹੈ ਕਿ ਆਪਾਂ ਅਵਾਰਾ ਪਸ਼ੂ ਨਹੀਂ ਛੱਡਣਾ ਗਾ।
ਹੂੰ।
ਜੇ ਕੋਈ ਇਹੋ ਜਿਹੀ ਪ੍ਰੋਬਲਮ ਆਉਂਦੀ ਹੈ ਵੀ ਆਪਾਂ ਦੁੱਧ ਨਹੀਂ ਦਿੰਦਾ ਪਸ਼ੂ, ਉਹਨੂੰ ਆਪਾਂ ਆਪ ਸਾਂਭੀਏ।
ਹੂੰ। ਤੇ ਅ, ਇੱਥੇ ਕਿੰਨੇ ਕੁ ਐਕਸੀਡੈਂਟ ਹੋ ਜਾਂਦੇ ਆ ਜਿਵੇਂ ਕਰੀ ਆਪਾਂ?
ਇੱਥੇ ਜੀ ਹੁਣ ਅਸੀਂ ਮਤਾ ਇਹ ਅੱਜ ਤੋਂ ਮੰਨ ਲਓ ਵੀ ਹੁਣ ਇਹ ਤੋਂ ਬਾਅਦ ਮੰਨ ਲਓ ਵੀ ਸਰਦੀ ਆ ਰਹੀ ਹੈਗੀ, ਇੱਥੇ ਹੁਣ ਜਦੋਂ ਧੁੰਦ ਪੈ ਜੂਗੀ, ਆਹ ਸਾਰੀ ਰੋਡ 'ਤੇ ਉੱਪਰ ਪਸ਼ੂ ਰਹਿੰਦੇ ਹੈਗੇ ਅਤੇ ਇੱਥੇ ਬਹੁਤ ਐਕਸੀਡੈਂਟ ਹੁੰਦੇ ਆ, ਬਹੁਤ ਕੀਮਤੀ ਜਾਨਾਂ।
ਹੂੰ। ਮੇਨ ਰੋਡ ਆ ਜੀ, ਵਹੀਕਲ ਤੇਜ਼ ਜਾਂਦੇ ਹੋਣਗੇ ਇੱਥੇ ਬਹੁਤ ਜ਼ਿਆਦਾ।
ਹਾਂਜੀ, ਵਹੀਕਲ ਤੇਜ਼ ਜਾਂਦੇ ਆ, ਪਸ਼ੂ ਦਾ ਹਨੇਰੇ 'ਚ ਨਹੀਂ ਪਤਾ ਲੱਗਦਾ, ਰਾਤ ਨੂੰ ਬਹੁਤ ਐਕਸੀਡੈਂਟ ਹੁੰਦੇ ਆ ਜੀ।
ਪਹਿਲਾਂ ਤੁਸੀਂ ਇਹ ਲੈ ਕੇ ਗਏ ਇਹ ਅ, ਮੰਗਿਆ ਵੀ ਸਰਕਾਰ ਕੋਲ, ਪ੍ਰਸ਼ਾਸਨ ਕੋਲ?
ਹਾਂਜੀ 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 ਪਹਿਲਾਂ ਬਹੁਤ ਸਾਡੀਆਂ ਪੰਚਾਇਤਾਂ ਵੱਲੋਂ, ਨਗਰ ਵੱਲੋਂ, ਕਲੱਬ ਵੱਲੋਂ, ਜਿਵੇਂ ਜਿਵੇਂ ਮੰਨ ਲਓ ਵੀ ਸਾਡੇ ਪਿੰਡ ਦੀ ਜ਼ਿਆਦਾ ਸਮੱਸਿਆ ਸ਼ਹਿਰ ਦੇ ਨਾਲ ਹੋਣ ਕਰਕੇ ਅਸੀਂ ਬਹੁਤ ਵਾਰ ਬੇਨਤੀ ਕੀਤੀ ਹੈ, ਪਰ ਹੁਣ ਅਸੀਂ ਸਰਦਾਰ ਭਗਵੰਤ ਸਿੰਘ ਮਾਨ ਨੂੰ ਬੇਨਤੀ ਕਰਦੇ ਹਾਂ ਕਿ ਆਪਣੇ ਸੂਬੇ ਦੇ ਸਾਰੇ ਸੂਬੇ ਦੇ ਵਿੱਚ, ਸੈਂਟਰ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਹੋਰ ਸਟੇਟਾਂ 'ਚ ਵੀ ਜੋ ਇਹ ਪ੍ਰੋਬਲਮ ਹੈਗੀ ਆ, ਅਵਾਰਾ ਪਸ਼ੂਆਂ ਕਾਰਨ ਐਕਸੀਡੈਂਟ ਹੋ ਰਹੇ ਆ, ਇਹਨਾਂ ਵੱਲ ਧਿਆਨ ਦਿੱਤਾ ਜਾਵੇ ਅਤੇ ਇਹਨਾਂ ਦਾ ਪ੍ਰਬੰਧ ਸਹੀ ਕੀਤਾ ਜਾਵੇ।
ਹੂੰ। ਹੂੰ। ਹੂੰ ਹੂੰ। ਜਿਵੇਂ ਰਾਜਵੀਰ ਜਾਵੰਦਾ ਦੀ ਮੌਤ ਹੋਈ ਹੈਗੀ ਆ ਅਵਾਰਾ ਪਸ਼ੂ ਕਰਕੇ, ਤੇ ਉਹ ਇੱਕ ਮਸ਼ਹੂਰ ਸੀ ਤਾਂ ਕਰਕੇ ਨਿਗਾਹ 'ਚ ਆ ਗਿਆ।
ਹਾਂਜੀ
ਨਹੀਂ ਡੇਲੀ ਹਜ਼ਾਰਾਂ ਆਪਣੇ ਕਿੰਨੇ ਹੁੰਦੇ ਹੋਣਗੇ?
ਹਾਂਜੀ ਹਾਂ ਹਾਂ ਉਹ ਉਹ ਇਸ ਇਸ ਚੀਜ਼ ਨਾਲ ਆਪਾਂ ਸਹਿਮਤ ਹਾਂ ਵੀ ਉਹ ਰਾਜਵੀਰ ਜਾਵੰਦਾ ਇੱਕ ਆਪਣੇ ਪ੍ਰਸਿੱਧ ਹੋਣਹਾਰ ਸੋਹਣਾ ਗਾਉਂਦਾ ਸੀ ਕਲਾਕਾਰ, ਬਹੁਤ ਚਾਹੁਣ ਵਾਲਿਆਂ ਦੇ ਦੁੱਖ ਲੱਗਿਆ।
ਹੂੰ।
ਪਰ ਜਦੋਂ ਕਿਸੇ ਵੀ ਮਾਂ ਦਾ ਪੁੱਤ ਜਾਂਦਾ, ਭੈਣ ਦਾ ਭਾਈ ਜਾਂਦਾ, ਦੁੱਖ ਸਭ ਦਾ ਬਰਾਬਰ ਹੈਗਾ।
ਹੂੰ ਹੂੰ ਤੇ ਅਹ, ਹੁਣ ਮੇਨ ਕੀ ਹੈ ਮਤਲਬ ਇਹਦੇ ਵਿੱਚ ਕੀ ਥੋੜ੍ਹਾ ਜਿਹਾ?
ਮੇਨ ਬਸ ਇਹੀ ਹੈ ਜੀ, ਆਪਾਂ ਸਰਕਾਰ ਨੂੰ ਕਹਿੰਦੇ ਆ ਵੀ ਸਾਡੇ ਪਿੰਡ ਸੁਸਾਇਟੀ ਦੀ ਜ਼ਮੀਨ ਹੈ, ਰੈੱਡ ਕ੍ਰੋਸ ਸੁਸਾਇਟੀ ਦੀ ਜ਼ਮੀਨ ਹੈਗੀ ਹੈ, ਉੱਥੇ ਸਾਨੂੰ ਗਊਸ਼ਾਲਾ ਬਣਵਾ ਕੇ ਦਿੱਤੀ ਜਾਵੇ, ਤਾਂ ਜੋ ਕਿ ਉਹ ਇਸ ਇਲਾਕੇ ਦੇ ਪਸ਼ੂਆਂ ਨੂੰ ਅਸੀਂ ਉੱਥੇ ਸਾਂਭ ਸੰਭਾਲ ਕਰਦੇ, ਪੰਚਾਇਤ ਵੀ ਉਹਦੇ ਵਿੱਚ ਸਾਥ ਦੇਊਗੀ ਉਹਨਾਂ ਦਾ, ਸਰਕਾਰ ਨਾਲ ਮੋਢੇ ਨਾਲ ਮੋਢਾ ਲਾਵਾਂਗੇ, ਅਸੀਂ ਮਦਦ ਕਰਾਂਗੇ।
ਹੂੰ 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 ਹੈ ਜਗ੍ਹਾ ਇੱਥੇ ਜਿਹੜੀ?
ਇੱਥੇ ਰੈੱਡ ਕ੍ਰੋਸ ਸੁਸਾਇਟੀ ਦੀ ਜ਼ਮੀਨ ਹੈਗੀ ਹੈ ਜੀ।
ਹੂੰ ਹੂੰ
ਅਸੀਂ ਡੀ ਸੀ ਸਾਹਿਬ ਨੂੰ ਵੀ ਬੇਨਤੀ ਕਰਦੇ ਹਾਂ ਕਿ ਉਹ ਰੈੱਡ ਕ੍ਰੋਸ ਸੁਸਾਇਟੀ ਨਾਲ ਗੱਲਬਾਤ ਕਰਕੇ ਸਾਡੇ ਪਿੰਡ ਨੂੰ ਗਊਸ਼ਾਲਾ ਦਿੱਤੀ ਜਾਵੇ ਤਾਂ ਜੋ।
ਲੈ ਕੇ ਜਾਵਾਂਗੇ ਮੰਗੋ ਤੁਹਾਨੂੰ?
ਹਾਂਜੀ, ਇਹ ਮੰਗ ਪੱਤਰ ਡੀ ਮਾਨਯੋਗ ਡੀ ਸੀ ਸਾਹਿਬ ਨੂੰ ਅਸੀਂ ਲੈ ਕੇ ਜਾਵਾਂਗੇ, ਉਹਨਾਂ ਕੋਲ ਸਾਰੀ ਪੰਚਾਇਤ।
ਹੂੰ ਹੂੰ ਠੀਕ ਹੈ ਜੀ, ਬਹੁਤ।